ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਧੰਨਵਾਦ।
ਕੋਈ ਕਹਿ ਰਿਹਾ ਹਮਦਰਦੀ ਲੈਣ ਦੇ ਲਈ ਆਪ ਹੀ ਹਮਲਾ ਕਰਵਾਇਆ, ਕੋਈ ਕੁਛ ਕਹਿ ਰਿਹਾ, ਤੇ ਜੇ ਹਮਲਾ ਸ਼ਬਦ ਵਰਤਿਆ ਤਾਂ ਕੀ ਅੱਜ ਦੀ ਜਿਹੜੀ ਆ ਬ੍ਰੇਕਿੰਗ ਨਿਊਜ਼ ਆ ਸਭ ਤੋਂ ਵੱਡੀ? ਜੀ
ਦੇਖੋ ਭੁਪਿੰਦਰ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਹਰ ਇੱਕ ਸਿੱਖ ਦਾ ਸਿਰ ਝੁਕਦਾ ਹੈ, ਤੇ ਉਹ ਪਾਕ ਪਵਿੱਤਰ ਸਥਾਨ, ਤੇ ਕੋਈ ਵੀ ਜਿਹੜਾ ਸਿੱਖ ਹੈ, ਜੇ ਉਹ ਸਿੱਖ ਹੈ ਤਾਂ ਉਸ ਥਾਂ ਤੇ ਅਜਿਹੀ ਉਹਨੂੰ ਵਾਰਦਾਤ ਜਾਂ ਕੋਈ ਘਟਨਾ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ ਸੀ ਚਾਹੇ ਉਹ ਕੋਈ ਵੀ ਉਹਦੇ ਪਿੱਛੇ ਕਾਰਨ ਹੋਵੇ।
ਜੀ,
ਸੁਖਬੀਰ ਦੂਜਾ ਸੁਖਬੀਰ ਸਿੰਘ ਬਾਦਲ ਜਿਹੜੇ ਉੱਥੇ ਬੈਠੇ ਸੀਗੇ, ਉਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਬੈਠੇ ਸੀਗੇ। ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਸੇਵਾ ਨਿਭਾ ਰਹੇ ਸੀਗੇ ਤਾਂ ਉਹ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਸੀਗੇ, ਤੇ ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਜਿਹੜੀ ਸਰਵਉੱਚ ਅਦਾਲਤ ਹੈ, ਉਹਨਾਂ ਦੇ ਆਦੇਸ਼ ਤੇ। ਤੇ ਦੂਜੇ ਇਸ ਕਰਕੇ ਵੀ ਨਹੀਂ ਸੀ ਉੱਥੇ ਅਟੈਕ ਉਹਨਾਂ ਤੇ ਹੋਣਾ ਚਾਹੀਦਾ। ਤੇ ਤੀਜਾ, ਜਦੋਂ ਉਹ ਬਰਛਾ ਹੱਥ ਦੇ ਵਿੱਚ ਹੈ, ਚੋਲਾ ਉਹਨਾਂ ਨੇ ਸੇਵਾਦਾਰ ਵਾਲਾ ਪਾਇਆ ਹੋਇਆ, ਤਾਂ ਇਹ ਹਮਲਾ, ਮਤਲਬ ਜਥੇਦਾਰ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਹਮਲਾ ਸੁਖਬੀਰ ਬਾਦਲ ਤੇ ਨਹੀਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੇ ਸੇਵਾਦਾਰ ਤੇ ਹਮਲਾ ਕੀਤਾ ਗਿਆ। ਇਸ ਕਰਕੇ ਸਾਰਿਆਂ ਨੇ ਹੀ ਪੁਰਜੋਰ ਇਸ ਦੀ ਨਿੰਦਾ ਕੀਤੀ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਰਘਬੀਰ ਸਿੰਘ, ਸ਼੍ਰੋਮਣੀ ਕਮੇਟੀ ਪ੍ਰਧਾਨ, ਪੋਲੀਟੀਕਲ ਪਾਰਟੀਆਂ ਦੇ ਆਗੂ। ਤੇ ਜਿਹੜਾ ਉਹ ਸ਼ਖਸ ਹੈ, ਉਹਦਾ ਜਦੋਂ ਤੁਸੀਂ ਬੈਕਗ੍ਰਾਉਂਡ ਚੈੱਕ ਕਰਦੇ ਹੋ, ਹਾਲਾਂਕਿ ਉਹ ਖਾਲਿਸਤਾਨੀ ਸਮਰਥਕ ਹੈ, ਉੱਨੀ ਸੌ ਨੱਬੇ ਤੋਂ ਉਸ ਤੇ ਪਰਚੇ ਵੀ ਦਰਜ ਨੇ, ਵੀਹ ਇੱਕੀ ਪਰਚੇ ਉਸ ਤੇ ਦਰਜ ਨੇ। ਨਰਾਇਣ ਸਿੰਘ ਚੌੜਾ ਉਸ ਦਾ ਨਾਮ ਹੈ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਹੈ। ਤੇ ਬੁੜੈਲ ਜੇਲ੍ਹ ਬ੍ਰੇਕ ਕਾਂਡ, ਜਦੋਂ ਜਗਤਾਰ ਸਿੰਘ ਹਵਾਰਾ, ਭਿਉਰਾ ਤਾਰਾ ਤੇ ਜਿਹੜੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਸੀ, ਉਸ ਮਾਮਲੇ ਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਸੀਗੀ ਕਿ ਇਹਨਾਂ ਨੇ ਭਜਾਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਸੀਗੀ। ਚਲੋ ਉਹ ਤਾਂ ਇਹਦਾ ਪਾਸਟ ਸੀਗਾ। ਹੁਣ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੇਲ੍ਹ ਤੋਂ ਬਾਹਰ ਆਏ ਸੀ, ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ 'ਚ ਪੰਜ ਸਾਲ ਸੇਵਾਵਾਂ, ਪੰਜ ਸਾਲ ਇਹ ਜੇਲ੍ਹ ਦੇ ਵਿੱਚ ਰਹੇ ਤੇ ਹੁਣ ਇਹ ਦੋ ਹਜ਼ਾਰ ਅਠਾਰਾਂ 'ਚ ਬਾਹਰ ਆਏ, ਉਸ ਗੱਲ ਨੂੰ ਵੀ ਛੇ ਸਾਲ ਹੋ ਗਏ ਨੇ। ਤੇ ਹੁਣ ਇਹਨਾਂ ਨੇ ਕਿਉਂ ਅਟੈਕ ਕੀਤਾ, ਇਹ ਤਾਂ ਹੁਣ ਬਿਹਤਰ ਤਾਂ ਨਰਾਇਣ ਸਿੰਘ ਚੌੜਾ ਹੀ ਦੱਸ ਸਕਦੇ ਨੇ ਜਦੋਂ ਪੁਲਿਸ ਇਨਵੈਸਟੀਗੇਸ਼ਨ, ਕਿਉਂਕਿ ਪੁਲਿਸ ਦੇ ਗ੍ਰਿਫਤ ਦੇ ਵਿੱਚ ਨੇ, ਕਿ ਉਹਨਾਂ ਦਾ ਕਾਰਨ ਸੀ ਕਿ ਕਿਉਂ ਉਹਨਾਂ ਨੇ ਅਟੈਕ ਕੀਤਾ, ਇਹ ਗੱਲ ਤਾਂ ਹਾਲੇ ਬਾਹਰ ਨਹੀਂ ਆਈ। ਪਰ ਜਿਹੜੀਆਂ ਤਸਵੀਰਾਂ ਨੂੰ ਜਦੋਂ ਤੁਸੀਂ ਦੇਖੋ, ਉਹਨੂੰ ਧਿਆਨ ਨਾਲ ਜਦੋਂ ਅਸੀਂ ਦੇਖਦੇ ਹਾਂ ਤਾਂ ਇਹ ਕੋਈ ਅਟੈਕ ਇਸ ਢੰਗ ਦੇ ਨਾਲ ਕੋਈ ਨਾਟਕੀ ਅਟੈਕ ਨਹੀਂ ਹੈ। ਪੂਰਾ ਇਹ ਵਿਉਂਤਬੰਦੀ ਦੇ ਨਾਲ ਅਟੈਕ ਨਰਾਇਣ ਸਿੰਘ ਚੌੜਾ ਨੇ ਕੀਤਾ ਹੈ। ਬਹੁਤ ਨੇੜੇ ਉਹ, ਤੇ ਹੁਣ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਉਹ ਝਪਟ ਪਿਆ ਨਰਾਇਣ ਸਿੰਘ ਚੌੜਾ ਤੇ, ਤੇ ਉਹਨੇ ਉਹਨਾਂ ਦਾ ਜਿਹੜਾ ਨਾਈਨ ਦਾ ਪਿਸਟਲ ਆ ਉਹ ਵੀ ਖੋਹ ਲਿਆ ਤਾਂ ਉੱਥੇ ਗੋਲੀ ਵੀ ਚੱਲਦੀ ਹੈ।
ਜੀ।
ਜੇਕਰ ਚਲੋ ਆਪਾਂ ਮੰਨ ਵੀ ਲਈਏ ਲਈ ਕਿ ਕਿਤੇ ਹਮਦਰਦੀ ਲਈ ਤਾਂ ਨਹੀਂ ਕਰਾ ਲਿਆ, ਹਾਲਾਂਕਿ ਇਹ ਜਿਹੜੀ ਗੱਲ ਹੈਗੀ ਆ, ਇਹ ਸ਼ਾਮ ਨੂੰ ਸ਼ਾਮ ਹੁੰਦੇ ਹੁੰਦੇ ਬਾਹਰ ਆਈ, ਜਦੋਂ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਹੜੇ ਪੁਲਿਸ ਕਮਿਸ਼ਨਰ ਨੇ, ਕਿ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ। ਤੇ ਉਹਦਾ ਇੱਕ ਐਂਗਲ ਇਹ ਵੀ ਹੈ, ਇੱਕ ਐਂਗਲ ਹੋ ਸਕਦਾ ਜਦੋਂ ਪੁਲਿਸ ਜਾਂਚ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਐਂਗਲ ਤੇ ਵੀ ਧਿਆਨ ਦਿੰਦੀ ਹੈ, ਪਰ ਇਸ ਤੇ ਇੰਨੀ ਜਲਦੀ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ। ਵਿਰੋਧੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਵਾਲ ਵੀ ਚੁੱਕੇ ਗਏ ਨੇ ਕਿ ਦੇਖੋ ਦਰਬਾਰ ਸਾਹਿਬ ਦੇ ਬਾਹਰ ਕਿਵੇਂ ਅਟੈਕ ਹੋ ਗਿਆ ਤੇ ਜ਼ੈਡ ਸਿਕਿਉਰਿਟੀ ਸੁਖਬੀਰ ਬਾਦਲ ਨੂੰ ਮਿਲੀ ਹੋਈ ਸੀਗੀ, ਤੇ ਇਹ ਵੀ ਇੱਕ ਕਾਰਨ ਹੈਗਾ ਕਿ ਜ਼ੈਡ ਸਿਕਿਉਰਿਟੀ ਦੇ ਬਾਵਜੂਦ, ਤੇ ਉੱਥੇ ਦੇ ਪੁਲਿਸ ਕਮਿਸ਼ਨਰ ਵੀ ਕਹਿੰਦੇ ਨੇ ਕਿ ਪੌਣੇ ਦੋ ਸੌ ਬੰਦਾ ਪੁਲਿਸ ਦਾ ਸਿਵਲ ਵਰਦੀ ਦੇ ਵਿੱਚ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਦੇ ਉੱਥੇ ਆਲੇ ਦੁਆਲੇ ਤੈਨਾਤ ਸੀਗਾ, ਉਸ ਦੇ ਬਾਵਜੂਦ ਸੀ I S F ਵੀ ਉੱਥੇ ਸੀਗੀ, ਇਸ ਦੇ ਬਾਵਜੂਦ ਅਟੈਕ ਹੋ ਗਿਆ।
ਜੀ।
ਏਜੰਸੀਆਂ ਦਾ ਵੀ ਫੇਲਰ, ਕਿਉਂਕਿ ਇੰਟੈਲੀਜੈਂਸ ਹੋ ਗਿਆ, ਰॉ ਹੋ ਗਈ, ਹੋਰ ਏਜੰਸੀਆਂ ਹੋ ਗਈਆਂ। ਇਹਦੇ ਪਿੱਛੇ ਦਾ ਕਾਰਨ ਤਾਂ ਸਮਝਣਾ ਪਊਗਾ। ਦੇਖੋ ਸੁਖਬੀਰ ਬਾਦਲ ਦੇ ਨਾਲ ਕਿਸੇ ਦੀ ਕੋਈ ਲੱਖ ਰੰਜਿਸ਼ ਹੋ ਸਕਦੀ ਹੈ, ਕੋਈ ਦੁਸ਼ਮਣੀ ਹੋ ਸਕਦੀ ਹੈ, ਪਰ ਇਸ ਤਰ੍ਹਾਂ ਹਮਲਾ ਕਰਨਾ ਬਿਲਕੁਲ ਵੀ ਠੀਕ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਹੁਣ ਅਮਨ ਅਮਾਨ ਹੈ ਤੇ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ ਫਿਰ ਉਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਵਿਗਾੜ ਸਕਦੀਆਂ ਨੇ।
ਜੀ। ਜੀ ਜੀ
ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਅਟੈਕ ਕਿਸੇ ਵੱਡੇ ਆਗੂ ਤੇ, ਪੋਲੀਟੀਕਲ ਆਗੂ ਤੇ ਨਹੀਂ ਹੋਇਆ।
ਜੀ।
ਉਸ ਵੇਲੇ ਤਤਕਾਲੀਨ ਮੁੱਖ ਮੰਤਰੀ ਬੇਅੰਤ ਸਿੰਘ ਤੇ ਹੋਇਆ ਸੀ, ਉਹ ਤੋਂ ਬਾਅਦ ਇਸ ਤਰ੍ਹਾਂ ਦਾ ਅਟੈਕ ਨਹੀਂ ਹੋਇਆ ਹੈਗਾ।
ਜੀ।
ਹਾਲਾਂਕਿ ਚਲੋ ਸਿੱਧੂ ਮੂਸੇਵਾਲਾ ਜਾਂ ਨੰਗਲ ਅੰਬੀਆਂ ਜਾਂ ਹੋਰ ਜਿਹੜੇ ਲੋਕਾਂ ਨੂੰ ਜ਼ਰੂਰ ਨਿਸ਼ਾਨਾ ਬਣਾਇਆ ਗਿਆ, ਪਰ ਉਹ ਇੱਕ ਗੈਂਗਸਟਰਵਾਦ ਸੀਗਾ, ਗੈਂਗਸਟਰਾਂ ਦੇ ਵੱਲੋਂ ਕੀਤਾ ਗਿਆ।
ਜੀ ਜੀ।
ਤੇ ਇਹ ਕਿਉਂਕਿ ਖਾੜਕੂ ਨਰਾਇਣ ਸਿੰਘ ਖਾੜਕੂਵਾਦ ਦੇ ਵਿੱਚ ਵੀ ਸਰਗਰਮ ਰਹੇ ਤੇ ਹੁਣ ਵੀ ਉਹ ਜੇਲ੍ਹ ਦੇ ਵਿੱਚੋਂ ਸੀਗੇ, ਉਹਦਾ ਕੀ ਕਾਰਨ ਹੈ, ਇਸ ਦੇ ਪਿੱਛੇ ਕਿਹੜੀਆਂ ਤਾਕਤਾਂ ਸੀਗੀਆਂ, ਕੀ ਉਹਨਾਂ ਦਾ ਆਪਣਾ ਕੋਈ ਨਿੱਜੀ ਕਾਰਨ ਹੈ, ਇਹ ਹੁਣ ਹਾਲੇ ਸਪਸ਼ਟ ਨਹੀਂ ਹੋ ਸਕਿਆ। ਪਰ ਮੰਦਭਾਗਾ ਜ਼ਰੂਰ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵੇਲੇ ਸੇਵਾ ਕਰ ਰਹੇ ਨੇ ਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਵਿੱਚ ਉਹਨਾਂ ਦੀ ਸੇਵਾ ਲਾਈ ਗਈ ਹੈ।
ਜੀ।
ਤੇ ਹਾਲੇ ਦੂਜਾ ਦਿਨ ਸੀ, ਨੌ ਵੱਜ ਕੇ ਅਠਾਈ ਮਿੰਟ ਤੇ ਜਦੋਂ ਇਹ ਅਟੈਕ ਕੀਤਾ ਗਿਆ, ਸੀਸੀਟੀਵੀ ਦੇ ਵਿੱਚ ਸਾਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਦੋਂ ਦੇਖੋ ਗੋਲੀ ਕਿਸੇ ਦੇ ਵੀ ਲੱਗ ਸਕਦੀ ਸੀ।
ਜੀ ਜੀ ਜੀ।
ਜਦੋਂ ਨਰਾਇਣ ਸਿੰਘ ਚੌੜਾ ਜਿਹੜਾ ਇਹ ਰਿਵਾਲਵਰ ਸਿੱਧਾ ਕਰਦਾ ਜਾਂ ਪਿਸਟਲ ਸਿੱਧੀ ਕਰਦਾ ਸੁਖਬੀਰ ਬਾਦਲ ਵੱਲ, ਤੇ ਦੂਜਾ ਸ਼ਖਸ ਜਿਹੜਾ ਜਸਵੀਰ ਸਿੰਘ ਹੈ, ਜਿਹੜਾ ਪੀ ਐਸ ਓ ਹੈ, ਪਰਸਨਲ ਸਿਕਿਉਰਿਟੀ ਆਫੀਸਰ ਹੈ, ਉਹ ਝਪਟਦਾ ਏ, ਤਾਂ ਗੋਲੀ ਜਸਵੀਰ ਸਿੰਘ ਤੇ ਵੀ ਲੱਗ ਸਕਦੀ ਸੀ। ਉਹ ਤਾਂ ਤੇ ਨਾਲ ਉੱਥੇ ਸੰਗਤ ਵੀ ਸੀ, ਇੱਕ ਔਰਤ ਜਿਹੜੀ ਆ ਅੰਦਰ ਜਾਣ ਜਾ ਰਹੀ ਸੀਗੀ, ਜਿਸ ਥਾਂ ਤੇ ਚਰਨ ਕੁੰਡ ਹੈ, ਜਿਸ ਥਾਂ ਤੇ ਪੈਰ ਧੋ ਕੇ ਅੰਦਰ ਜਾਇਆ ਜਾਂਦਾ ਹੈ ਡਿਉਢੀ ਤੋਂ ਹੁੰਦੇ ਹੋਏ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਉੱਥੇ ਇੱਕ ਸ਼ਖਸ ਆਪਣਾ ਬੱਚਾ ਚੱਕੀ ਵੀ ਖੜਾ ਸੀ ਗੋਦ ਦੇ ਵਿੱਚ, ਤਾਂ ਗੋਲੀ ਕਿਸੇ ਦੇ ਵੀ ਲੱਗ ਸਕਦੀ ਸੀ, ਜਾਨਲੇਵਾ ਸਾਬਤ ਹੋ ਸਕਦੀ ਸੀ।
ਜੀ ਜੀ ਜੀ। ਜੀ।
ਪਰ ਚਲੋ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਸੁਖਬੀਰ ਬਾਦਲ ਦੇ ਵੀ ਬਹੁਤ ਨੇੜੇ ਗੋਲੀ ਚੱਲੀ ਆ, ਪਰ ਉਹਦਾ ਮੂੰਹ ਜਿਹੜਾ ਥੋੜਾ ਜਿਹਾ ਉੱਤੇ ਨੂੰ ਹੋ ਗਿਆ, ਉੱਥੇ ਮਾਰਬਲ ਤੇ ਜਿਹੜਾ ਉੱਪਰ ਗੋਲੀ ਲੱਗੀ ਵੀ ਆ ਥੰਮਲੇ ਦੇ ਉੱਤੇ।
ਜੀ।
ਤੇ ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਇਨਵੈਸਟੀਗੇਸ਼ਨ। ਹਾਲਾਂਕਿ ਅਕਾਲੀ ਦਲ ਤਾਂ ਕਹਿ ਰਿਹਾ ਕਿ ਐਨ ਆਈ ਏ ਜਾਂਚ ਹੋਵੇ, ਸਾਨੂੰ ਤਾਂ ਪੰਜਾਬ ਪੁਲਿਸ ਤੇ ਭਰੋਸਾ ਨਹੀਂ। ਭਗਵੰਤ ਮਾਨ ਦੀ ਕਾਨੂੰਨ ਵਿਵਸਥਾ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ। ਹਾਲਾਂਕਿ ਦੇਖੋ ਸੀ ਐਮ ਦਾ ਇਹ ਕਹਿਣਾ ਹੈ ਵੀ ਪੁਲਿਸ,
ਤੁਸੀਂ ਭਗਵੰਤ ਮਾਨ ਉਹਨਾਂ ਦਾ ਨਾਂ ਲਿਆ ਹੈ, ਕੋਈ ਬਿਆਨ ਆਇਆ ਉਹਨਾਂ ਦਾ ਇਸ ਘਟਨਾ ਨੂੰ ਲੈ ਕੇ?
ਬਿਲਕੁਲ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਅੱਜ ਉਹ ਪਹੁੰਚੇ ਸੀਗੇ ਇੰਟਰਨੈਸ਼ਨਲ ਏਅਰਪੋਰਟ ਮੋਹਾਲੀ, ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਇੱਕ ਬਹੁਤ ਵੱਡੇ ਆਕਾਰ ਦਾ ਬੁੱਤ ਲੋਕ ਅਰਪਿਤ ਕੀਤਾ ਗਿਆ। ਪਹਿਲਾਂ ਬੁੱਤ ਇਹ ਅਠਾਈ ਸਤੰਬਰ ਨੂੰ ਕਰਨਾ ਸੀ, ਪਰ ਉਸ ਵੇਲੇ ਭਗਵੰਤ ਮਾਨ ਬਿਮਾਰ ਹੋ ਗਏ ਸੀ, ਫੋਰਟਿਸ ਦੇ ਵਿੱਚ ਸੀ, ਉਸ ਕਰਕੇ ਨਹੀਂ ਸੀ ਹੋ ਸਕਿਆ। ਹੁਣ ਅੱਜ ਲੋਕ ਅਰਪਿਤ ਕੀਤਾ ਗਿਆ। ਇਸ ਦੌਰਾਨ ਮੀਡੀਆ ਨੇ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੰਦਭਾਗਾ ਹੈ, ਅਸੀਂ ਜਾਂਚ ਕਰ ਰਹੇ ਹਾਂ, ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਸਿਕਿਉਰਿਟੀ ਲਾਈ ਹੋਈ ਸੀ, ਪਰ ਕਿਉਂਕਿ ਉੱਥੇ ਕਿਸੇ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ, ਜਿਹੜਾ ਗੁਰਦੁਆਰਾ ਸਾਹਿਬ ਹੈ, ਦਰਬਾਰ ਸਾਹਿਬ ਹੈ, ਕਿ ਅਸੀਂ ਸੰਗਤ ਦੀ ਤਲਾਸ਼ੀ ਲਈਏ, ਆਉਣ ਜਾਣ ਵਾਲੇ ਦੀ ਚੈਕਿੰਗ ਕਰੀਏ, ਇਹ ਨਹੀਂ ਹੋ ਸਕਦਾ।
ਜੀ,
ਸਾਡੇ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹ ਸਿਵਲ ਵਰਦੀ ਦੇ ਵਿੱਚ ਜ਼ਰੂਰ ਸੀਗੇ ਤੇ ਨਾ ਹੀ ਕਿਉਂਕਿ ਪੁਲਿਸ ਅੰਦਰ ਜਾ ਸਕਦੀ ਹੈ, ਨਾ ਹੀ ਵਰਦੀ ਪਾ ਕੇ ਅੰਦਰ ਜਾ ਸਕਦੀ ਹੈ, ਇਸ ਕਰਕੇ ਅਸੀਂ ਸਿਵਲ ਵਰਦੀ ਚ ਲਾਏ ਹੋਏ ਸੀਗੇ ਤੇ ਉਹ ਸਾਡਾ ਹੀ ਪੁਲਿਸ ਵਾਲਾ ਸੀਗਾ, ਪੰਜਾਬ ਪੁਲਿਸ ਦਾ ਜਵਾਨ ਸੀਗਾ, ਜਿਸ ਨੇ ਇਹ ਹਮਲੇ ਦੇ ਵਿੱਚ ਸੁਖਬੀਰ ਬਾਦਲ ਦੀ ਜਾਨ ਬਚਾਈ ਹੈਗੀ ਹੈ।
ਜੀ ਜੀ ਤੇ ਅਕਾਲ ਤਖਤ ਸਾਹਿਬ ਵੱਲੋਂ ਇਸ ਘਟਨਾ ਤੋਂ ਬਾਅਦ ਕੋਈ ਬਿਆਨ ਆਇਆ ਹੋਵੇ ਕਿਸੇ ਤਰ੍ਹਾਂ ਦਾ, ਪ੍ਰਤੀਕਰਮਾ ਉਹਦੀ?
ਜੀ। ਬਿਲਕੁਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ, ਗਿਆਨੀ ਹਰਪ੍ਰੀਤ ਸਿੰਘ ਦਾ, ਤਮਾਮ ਜਿਹੜੇ ਵੱਡੇ ਸ਼ਖਸੀਅਤਾਂ ਨੇ ਉਹਨਾਂ ਦਾ ਬਿਆਨ ਆਇਆ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਗਲਤ ਹੈ, ਮੰਦਭਾਗਾ ਜਿਹਾ ਨਹੀਂ ਸੀ ਹੋਣਾ ਚਾਹੀਦਾ ਹੈਗਾ, ਤੇ ਉਹਨਾਂ ਨੇ ਜਾਂਚ ਦੀ ਵੀ ਮੰਗ ਕੀਤੀ ਹੈ, ਤਾੜਨਾ ਕੀਤੀ ਹੈ ਸਰਕਾਰ ਨੂੰ ਕਿ ਇਸ ਦੀ ਜਾਂਚ ਕਰੋ, ਸੱਚਾਈ ਸਾਹਮਣੇ ਲਿਆਵੋ ਕਿ ਇਸ ਦੇ ਪਿੱਛੇ ਕੌਣ ਹੈ, ਕਿਉਂਕਿ ਸੁਖਬੀਰ ਬਾਦਲ ਨੇ ਤਾਂ ਹਾਲੇ ਹੋਰ ਗੁਰੂ ਘਰ ਦੇ ਵਿੱਚ ਵੀ ਸੇਵਾ ਕਰਨੀ ਹੈ, ਅੱਗੇ ਕੇਸਗੜ੍ਹ ਦੇ ਵਿੱਚ ਵੀ ਕਰਨੀ ਹੈ। ਹਾਲਾਂਕਿ ਦੇਖੋ, ਜਦੋਂ ਜਿਹੜੇ ਇਸ ਤਰ੍ਹਾਂ ਦੇ ਵੀ ਆਈ ਪੀ ਹੁੰਦੇ ਨੇ ਕਹਿ ਲਈਏ ਜਾਂ ਵੱਖ-ਵੱਖ ਅਹੁਦਿਆਂ ਤੇ ਰਹੇ ਹੁੰਦੇ ਲੋਕ ਨੇ, ਤਾਂ ਉਹਨਾਂ ਦੀ ਜਾਨ ਨੂੰ ਹਮੇਸ਼ਾ ਇਸ ਤਰ੍ਹਾਂ ਦਾ ਇੱਕ ਥ੍ਰੈਟ ਰਹਿੰਦਾ, ਇਸੇ ਕਰਕੇ ਸਿਕਿਉਰਿਟੀ ਉਹਨਾਂ ਦੇ ਨਾਲ ਹੁੰਦੀ ਹੈ। ਤੇ ਪਰ ਉੱਥੇ ਜਦੋਂ ਹੁਣ ਸਿਕਿਉਰਿਟੀ ਨਾਲ ਹੁੰਦੀ ਹੈ ਫਿਰ ਥੋੜੀ ਦਿੱਕਤ ਵੀ ਹੁੰਦੀ ਹੈ ਕਿ ਇੱਕ ਪਾਸੇ ਤੁਸੀਂ ਸੇਵਾ ਕਰਨ ਆਏ ਹੋ, ਦੂਜੇ ਪਾਸੇ ਤੁਹਾਡੇ ਨਾਲ ਪੁਲਿਸ ਵਾਲੇ ਵੀ ਖੜੇ ਹੋਣ, ਸਿਕਿਉਰਿਟੀ ਵਾਲੇ ਵੀ ਖੜੇ ਹੋਣ, ਥੋੜਾ ਜਿਹਾ ਅਵੋਇਡ ਵੀ ਕੀਤਾ ਜਾਂਦਾ ਕਈ ਵਾਰ ਇਹਨਾਂ ਚੀਜ਼ਾਂ ਨੂੰ। ਪਰ ਇਸੇ ਦਾ ਫਾਇਦਾ ਉਠਾਇਆ ਕਿਉਂਕਿ ਜਿਹੜਾ ਨਰਾਇਣ ਸਿੰਘ ਚੌੜਾ ਏ ਉਹਨੂੰ ਵੀ ਪਤਾ ਸੀਗਾ, ਕੈਮਰੇ ਉੱਥੇ ਲੱਗੇ ਹੋਏ ਸੀਗੇ, ਮੀਡੀਆ ਦੇ ਤੇ ਸੀਸੀਟੀਵੀ ਕੈਮਰੇ ਵੀ ਸੀਗੇ, ਤੇ ਉਹਨਾਂ ਦੇ ਨਾਲ ਕੁਝ ਅਕਾਲੀ ਦਲ ਦੇ ਆਗੂ, ਟਾਸਕ ਫੋਰਸ ਜਾਂ ਪੁਲਿਸ ਵੀ ਮੌਜੂਦ ਸੀਗੀ, ਤੇ ਉਸ ਦੇ ਬਾਵਜੂਦ ਉਹਨੇ ਹਮਲਾ ਕੀਤਾ। ਹੁਣ ਇਹ ਭੁਪਿੰਦਰ ਜੀ ਸੱਚ ਦੇਖਦੇ ਹਾਂ ਕਦੋਂ ਸਾਹਮਣੇ ਆਉਂਦਾ, ਕੀ ਸਾਹਮਣੇ ਆਉਂਦਾ ਹੈਗਾ।
ਜੀ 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 ਚਲੋ, ਜਿਹੜਾ ਕੁਝ ਹੈਗਾ ਉਹ ਤਾਂ ਹੁਣ ਸਾਹਮਣੇ ਆ ਹੀ ਜਾਊਗਾ। ਤੇ ਨਾਲੇ ਦੂਸਰੇ ਐਂਗਲ ਤੇ ਜਿਹੜੀ ਪਰਸੋਂ ਜਿਹੜਾ ਸਾਰਾ ਕੁਝ ਚੱਲਿਆ ਲੁਧਿਆਣੇ ਵਿਖੇ ਜਿਹੜੇ ਬੁੱਢੇ ਨਾਲੇ ਨੂੰ ਲੈ ਕੇ, ਉਹ ਤੋਂ ਬਾਅਦ ਜਦੋਂ ਲੱਖੇ ਉਹਨਾਂ ਨੂੰ ਇੱਕ ਇੱਕ ਹੋਰ ਸੋਸ਼ਲ ਐਕਟਿਵਿਸਟ ਹੈ ਭਾਨਾ ਸਿੱਧੂ, ਹੋਰ ਬਹੁਤ ਸਾਰੇ ਨੇ, ਤੇ ਰਿਹਾ ਕੀਤਾ ਗਿਆ, ਉਹ ਤੋਂ ਬਾਅਦ ਕੋਈ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ ਜਾਂ ਪੂਰਾ ਜਾਂ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ? ਜੀ
ਦੇਖੋ, ਕੱਲ ਦਾ ਦਿਨ ਕਾਫੀ ਇੰਪੋਰਟੈਂਟ ਸੀਗਾ। ਦੇਰ ਰਾਤ ਤੱਕ ਜਿਹੜੇ ਵੱਖ-ਵੱਖ ਹਿਰਾਸਤ ਦੇ ਵਿੱਚ ਲਏ ਗਏ ਸੀਗੇ, ਭਾਨਾ ਸਿੱਧੂ ਹੋ ਗਏ, ਸੁਖਵਿੰਦਰ ਪੀਪੀ ਹੋਣ, ਸੁੱਖ ਜਗਰਾਉਂ ਹੋਣ, ਲੱਖਾ ਸਿਧਾਣਾ ਹੋਣ, ਬਲਵੀਰ ਸਿੰਘ ਰਾਜੇਵਾਲ ਨੂੰ ਵੀ ਲੈ ਗਏ ਸੀ, ਹੋਰ ਬਹੁਤ ਸਾਰੇ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ ਆਗੂ ਜਿਹੜੇ ਪਹੁੰਚਣਾ ਚਾਹੁੰਦੇ ਸੀਗੇ ਉੱਥੇ, ਸਿਮਰਨਜੀਤ ਸਿੰਘ ਮਾਨ, ਕਿਉਂਕਿ ਤਮਾਮ ਜਥੇਬੰਦੀਆਂ ਵੱਲੋਂ ਇਹ ਕਾਲ ਸੀਗੀ। ਤੇ ਦੂਜੇ ਪਾਸੇ ਵੀ ਇਕੱਠ ਸੀਗਾ, ਜਿਹੜੇ ਪ੍ਰਵਾਸੀਆਂ ਦਾ ਇਕੱਠ ਜਿਹੜਾ ਫੈਕਟਰੀ ਵਾਲਿਆਂ ਨੇ ਵੀ ਕੀਤਾ ਹੋਇਆ ਸੀਗਾ। ਹਾਲਾਂਕਿ ਸਰਕਾਰ ਨੂੰ ਝੁਕਣਾ ਪਿਆ, ਪ੍ਰਸ਼ਾਸਨ ਨੂੰ ਝੁਕਣਾ ਪਿਆ, ਕਿਉਂਕਿ ਬਹੁਤ ਵੱਡਾ ਇਕੱਠ ਸੀਗਾ ਤੇ ਇਸ ਦੌਰਾਨ ਫੇਰ ਰਿਹਾ ਵੀ ਕਰਨਾ ਪਿਆ ਜਿਨ੍ਹਾਂ ਨੂੰ ਜਿਹੜੇ ਇਸ ਦੌਰਾਨ ਹਿਰਾਸਤ ਦੇ ਵਿੱਚ ਲਏ ਗਏ ਸੀਗੇ ਆਗੂ। ਤੇ ਸਹਿਮਤੀ ਇਹੀ ਬਣੀ ਹੈ ਕਿ ਇੱਕ ਤਾਂ ਜਿਹੜੇ ਤਿੰਨ ਸੀ ਈ ਟੀ ਪੀ ਲੱਗੇ ਹੋਏ ਨੇ, ਜਿਹੜੇ ਤੇ ਟਰੀਟ ਹੁੰਦਾ ਵਾਟਰ, ਜਿਹੜਾ ਗੰਦਾ ਪਾਣੀ ਹੈ ਉਸ ਤੋਂ ਬਾਅਦ ਬੁੱਢੇ ਨਾਲੇ ਦੇ ਵਿੱਚ ਪੈਂਦਾ।
ਜੀ।
ਇੱਕ ਨੂੰ ਤਾਂ ਕਿਹਾ ਗਿਆ ਕਿ ਉਹਨਾਂ ਨੇ ਉਹਨਾਂ ਕੋਲੇ ਐਨ ਓ ਸੀ ਨਹੀਂ ਹੈਗੀ, ਉਹਦੀ ਜਾਂਚ ਕੀਤੀ ਜਾਊਗੀ, ਤੇ ਥੋੜਾ ਟਾਈਮ ਮੰਗਿਆ ਪ੍ਰਸ਼ਾਸਨ ਨੇ ਕਿ ਸਾਨੂੰ ਸੱਤ ਦਿਨ ਦਾ ਟਾਈਮ ਦੇ ਦਿਓ, ਅਸੀਂ ਉਸ ਤੋਂ ਬਾਅਦ ਪੂਰੀ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਪਾਣੀ ਜਿਹੜਾ ਗੰਦਾ ਪਊਗਾ ਨਹੀਂ। ਤਾਂ ਇੱਕ ਤਰ੍ਹਾਂ ਦੇ ਨਾਲ ਹਾਲੇ ਤੱਕ ਤਾਂ ਇਹ ਲੱਗਦਾ ਕਿ ਮੋਰਚਾ ਜਿੱਤ ਲਿਆ ਪੰਜਾਬੀਆਂ ਨੇ, ਤੇ ਹੁਣ ਅੱਗੇ ਕੀ ਹੁੰਦਾ ਇਹ ਪ੍ਰਸ਼ਾਸਨ ਤੇ ਨਿਰਭਰ ਕਰਦਾ ਹੈਗਾ ਕਿ ਪ੍ਰਸ਼ਾਸਨ ਉਹ ਜਿਹੜੀ ਗੱਲ ਤੇ ਉੱਥੇ ਕਮਿਟਮੈਂਟ ਕੀਤੀ ਹੈ ਉਸ ਗੱਲ ਤੇ ਖਰਾ ਉਤਰਦਾ ਜਾਂ ਫਿਰ ਦੁਬਾਰਾ ਤੋਂ ਹੀ ਇਹ ਮੋਰਚਾ ਫੇਰ ਲਾਉਣਾ ਪਵੇਗਾ।
ਜੀ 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 ਤੇ ਬਹੁਤ ਬਹੁਤ ਧੰਨਵਾਦ ਜੀ, ਇੰਨੀ ਕੁ ਅਪਡੇਟ ਤੁਸੀਂ ਜਿਹੜੀ ਸਾਂਝੀ ਕੀਤੀ। ਕੱਲ੍ਹ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਦੁਬਾਰੇ ਗੱਲਬਾਤ ਕਰਾਂਗੇ।